ਲੁਧਿਆਣਾ ਦੇ ਵਿੱਚ ਜਿਹੜੀ ਆਪ ਨੂੰ ਕਾਫੀ ਵੱਡੀ ਸਫਲਤਾ ਹਾਸਲ ਹੋਈ ਹੈ, ਕਿਉਂਕਿ ਵਾਰਡ ਨੰਬਰ 59 ਦੇ ਵਿੱਚ ਵੱਡੇ ਕਾਂਗਰਸੀ ਪਰਿਵਾਰ ਜਿਹੜੇ ਕਾਂਗਰਸ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਗਏ ਅਤੇ ਆਮ ਆਦਮੀ ਪਾਰਟੀ ਨੂੰ ਵੱਡਾ ਹੁਲਾਰਾ ਮਿਲ ਰਿਹਾ ਹੈ। ਅਤੇ ਉਹਨਾਂ ਨੇ ਦੱਸਿਆ ਕਿ ਕਾਂਗਰਸ ਦੇ ਵਿੱਚ ਉਹਨਾਂ ਨੂੰ ਮਾਣ ਸਨਮਾਨ ਨਹੀਂ ਸੀ ਮਿਲ ਰਿਹਾ ਤੇ ਕਾਂਗਰਸ ਜਿਹੜੀ ਹੈ ਉਹ ਖਿਲਰ ਗਈ ਹੈ ਤੇ ਕਿਸੇ ਦਾ ਵੀ ਮੂੰਹ ਕਿਸੇ ਪਾਸੇ ਨਹੀਂ ਹੈ ਤੇ ਸਾਰੇ ਆਪਸ ਦੇ ਵਿੱਚ ਜਿਹੜੇ ਖਿੱਚੋਤਾਣ ਦੇ ਵਿੱਚ ਲੱਗੇ ਹੋਏ ਨੇ ਤੇ ਕਾਂਗਰਸ ਦਾ ਸਾਨੂੰ ਕੋਈ ਵੀ ਟੀਚਾ ਨਹੀਂ ਨਜ਼ਰ ਆ ਰਿਹਾ ਤੇ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਆਪ ਦਾ, ਕਿਉਂਕਿ ਆਪ ਜਿਹੜੀ ਹੈ ਉਹ ਵੱਡੇ ਕਾਰਗੁਜ਼ਾਰੀਆਂ ਕਰ ਰਹੀ ਹੈ ਤੇ ਜਿਹੜਾ 70 ਸਾਲ ਤੋਂ ਇੱਥੇ ਗੰਦ ਪਿਆ ਹੋਇਆ ਸੀ ਉਸ ਨੂੰ ਜਿਹੜੀ ਆਮ ਪਾਰਟੀ ਆ ਉਸ ਨੇ ਥੋੜ੍ਹਾ ਜਿਹਾ ਸੁਧਾਰ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੁਧਾਰ ਕਰਦੀ ਨਜ਼ਰ ਆਵੇਗੀ। ਇਸ ਸਮੇਂ ਸ਼ੈਰੀ ਕਲਸੀ ਨੇ ਕੀ ਕਿਹਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਆਮ ਆਦਮੀ ਪਾਰਟੀ ਜਿਹੜੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਦਾ ਰਿਹਾ ਵੀ ਦਿਨ ਪ੍ਰਤੀ ਦਿਨ ਜਿਹੜਾ ਆਮ ਆਦਮੀ ਪਾਰਟੀ ਦਾ ਗ੍ਰਾਫ, ਆਮ ਆਦਮੀ ਪਾਰਟੀ ਦਾ ਪਰਿਵਾਰ ਉਹਦੇ ਕੀਤੇ ਹੋਏ ਪਾਰਟੀ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਹੈ। ਔਰ ਅੱਜ ਵਾਰਡ ਨੰਬਰ 59 ਦੇ ਵਿੱਚੋਂ ਕਈ ਕਾਂਗਰਸੀ ਪਰਿਵਾਰ ਜਿਹੜੇ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਰਹੇ ਨੇ, ਅੱਜ ਉਹ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ ਤੁਹਾਡੇ ਸਾਹਮਣੇ ਜਿਹੜੇ ਉਹ ਸਾਡੇ ਪਿੱਛੇ ਸਾਰੇ ਪਰਿਵਾਰ ਜਿਹੜੇ ਖਲੋਤੇ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਆਪਣੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ, ਇਹਨਾਂ ਦਾ ਸਾਰਿਆਂ ਦਾ ਜੀ ਆਇਆਂ ਆਖਦਾ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਵਾਰਡ ਨੰਬਰ 59 ਦੇ ਵਿੱਚੋਂ ਬਲਰਾਜ ਸਿੰਘ ਜੀ, ਮਾਹਲ ਜੀ, ਦਿਨੇਸ਼ ਕੁਮਾਰ ਜੀ, ਰਾਮ, ਰਜਿੰਦਰ ਸਿੰਘ, ਗੁਰਦੀਪ ਸਿੰਘ, ਕੁਲਵੰਤ ਸਿੰਘ, ਜਸਵਿੰਦਰ ਸਿੰਘ, ਨਛੱਤਰ ਸਿੰਘ, ਜਗਦੀਸ਼ ਸਿੰਘ, ਤਾਰੀ, ਗੱਜੂ, ਨਿਰਮਲ, ਗੁਲਵਿੰਦਰ ਸਿੰਘ ਔਰ ਨਾਲ ਗੁਰਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਜਗਮੋਹਨ ਸਿੰਘ, ਰਣਧੀਰ, ਮੰਗਾ ਜੀ, ਚਮਕੌਰ ਸਿੰਘ, ਮੋਹਨ ਸਿੰਘ, ਹਰਪ੍ਰੀਤ ਸਿੰਘ, ਨੈਬ ਸਿੰਘ, ਸੁਖਦੇਵ ਸਿੰਘ, ਕੁਲਵਿੰਦਰ ਸਿੰਘ, ਹਰਪਿੰਦਰ ਸਿੰਘ, ਹਰਜਿੰਦਰ ਕੌਰ, ਸੁਖਵਿੰਦਰ ਸਿੰਘ ਔਰ ਰਿੰਕੂ, ਜੋਬਨ ਸਿੰਘ, ਰਘੂਨਾਥ, ਰਵਿੰਦਰ ਸਾਹਨੀ, ਧਰਮਪਾਲ, ਬਲਵਿੰਦਰ ਸਿੰਘ ਤੇ ਮਹਿੰਦਰਪਾਲ। ਮੈਂ ਇਹਨਾਂ ਸਾਰਿਆਂ ਦਾ ਮੈਂ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਇਹਨਾਂ ਨੂੰ ਇਹੋ ਬੇਨਤੀ ਹੈ। ਔਰ ਮੈਂ ਇਹ ਵੀ ਦੇਖ ਰਿਹਾ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਅੱਜ ਇੰਨਾ ਪਰਿਵਾਰ, ਇੰਨਾ ਕਾਫਲਾ ਜਿਹੜਾ, ਇਹ ਕਾਹਦਾ ਕਾਰਨ ਹੈ ਕਾਂਗਰਸ ਛੱਡ ਕੇ ਆ ਰਹੇ ਹੋ? ਇਹਨਾਂ ਦੀ ਇੱਕੋ ਇੱਕ ਜਿਹੜਾ ਬਿਆਨ ਸੀ ਉਹ ਇਹੋ ਸੀ, ਕਹਿੰਦੇ ਉਹ ਤੇ ਆਪਸ 'ਚ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ ਤੇ ਸਾਨੂੰ ਉਹਨਾਂ ਨੇ ਕੀ ਪੁੱਛਣਾ ਹੈ। ਪਰ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਪ੍ਰੋਟੋਕਾਲ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਕੰਮ ਕਰਨ ਦਾ ਤਰੀਕਾ ਹੈ, ਸਾਨੂੰ ਉਹ ਬਹੁਤ ਪਸੰਦ ਆਇਆ। ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਜਾ ਰਹੇ ਹਾਂ। ਸੋ ਮੇਰੇ ਨਾਲ ਸਾਡੇ ਕੈਬਨਿਟ ਮੰਤਰੀ ਹਰ